ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨ ਲੱਗਿਆ ਜਿਹੜੀ ਬਾਬਾ ਸਾਹਿਬ bheem rao ambedkar Ji ਦੀ murti ਨੂੰ ਜਿਹੜੀ ਤੋੜ ਭੰਨ ਹੋਈ ਆ, ਜਿਹੜੀ ਮੂਰਤੀ ਭੰਨੀ ਗਈ ਆ, ਤੇ ਮੈਂ ਇਹ ਸਰਕਾਰਾਂ ਨੂੰ ਪੁੱਛਦਾ, ਏਜੰਸੀਆਂ ਨੂੰ ਪੁੱਛਦਾ, ਕਿਤੇ ਤੁਹਾਡੀਆਂ ਸਾਜ਼ਿਸ਼ਾਂ ਨਹੀਂ ਆ? ਕਿਤੇ ਸਾਰੀਆਂ ਸਰਕਾਰਾਂ ਇਕੱਠੀਆਂ ਤਾਂ ਨਹੀਂ ਹੋਈਆਂ ਪਈਆਂ? ਕਿਉਂ ਮੂਰਤੀਆਂ ਟੁੱਟ ਰਹੀਆਂ? ਕਿਹੜੀ ਗੱਲੋਂ ਤੁੜਵਾਈਆਂ ਜਾ ਰਹੀਆਂ? ਇਹ ਕਿਸੇ ਇੱਕ ਤੇ ਪਰਚਾ ਪਾ ਕੇ, ਯਾਦ ਰੱਖੋ, ਇਹ ਅਸੀਂ ਇਹ ਨਾ ਕਿਸੇ ਨੂੰ ਪਰਚਾ ਪਾ ਕੇ ਵੀ ਠੰਡੇ ਹੋ ਗਏ ਲੋਕ। ਮੈਂ ਬੇਨਤੀ ਕਰਦਾ, ਕਿਤੇ ਲੋਕੋ ਇਹ ਆਪਾਂ ਨੂੰ ਪੁੱਛ ਨਾ ਰਹੇ ਹੋਣ, ਤੇ ਮੈਂ ਏਜੰਸੀਆਂ ਤੇ ਸਰਕਾਰਾਂ ਨੂੰ ਕਹਿਣਾ, ਕਿਤੇ ਤੁਸੀਂ ਇਹ ਤਾਂ ਨਹੀਂ ਪੁੱਛ ਰਹੇ ਹਲੇ ਤੱਕ ਵੀ ਲੋਕ ਕਿੰਨੇ ਕੁ ਜਾਗਦੇ ਆਪਦੇ ਪੁਰਖਿਆਂ ਨੂੰ ਵੇਖ ਕੇ। ਜਿਵੇਂ ਤੁਹਾਡੇ ਦਿਮਾਗ 'ਚ ਹੋਵੇ ਕਿ ਅਸੀਂ ਯਾਰ ਲੋਕਾਂ ਨੂੰ ਬੇਰੁਜ਼ਗਾਰ ਕਰਤਾ, ਲੋਕ ਆਪਦੇ ਆਪ ਨੂੰ ਭੁੱਲ ਗਏ, ਸਿਰਫ ਆਪਦਾ ਉਹਨਾਂ ਨੂੰ ਆਪ ਇਹ ਯਾਦ ਆ ਕਿ ਸੁਬਾਹ ਰੋਟੀ ਨਹੀਂ ਪੱਕਣੀ ਜੇਕਰ ਅਸੀਂ ਕੰਮ ਤੇ ਨਾ ਗਏ। ਕੀ ਤੁਹਾਡੇ ਮਨ ਦੇ ਵਿੱਚ ਇਹ ਤਾਂ ਨਹੀਂ ਕਿ ਅਸੀਂ ਲੋਕਾਂ ਨੂੰ ਬੇਸਹਾਰੇ ਕਰਤਾ, ਬੇਇਲਾਜੇ ਕਰਤਾ, ਤੇ ਹਲੇ ਤੱਕ ਲੋਕ ਕਿੰਨੇ ਕੁ ਜਾਗਦੇ ਆ? ਕੀ ਤੁਹਾਡੇ ਦਿਮਾਗ 'ਚ ਇਹ ਤਾਂ ਨਹੀਂ ਕਿ ਅਸੀਂ ਸਿੱਖਿਆ ਤੱਕ ਸਕੂਲ ਤਾਂ ਬਣਾਤੇ ਆ, ਬਿਲਡਿੰਗਾਂ ਬਣਾਤੀਆਂ, ਪਰ ਉਹਨਾਂ ਵਿੱਚ ਟੀਚਰ ਪੂਰੇ ਨਹੀਂ ਕੀਤੇ? ਸਿੱਖਿਆ ਕਹੀ ਸੀ ਬਾਬਾ ਸਾਹਿਬ ਅੰਬੇਦਕਰ ਜੀ ਨੇ ਕਿ ਸਿੱਖਿਆ ਚਾਹੀਦੀ ਆ, ਤੇ ਸਿੱਖਿਆ ਅਸੀਂ ਦਿੱਤੀ ਆ, ਪਰ ਸਿੱਖਿਆ ਉਹ ਨਹੀਂ ਮਿਲ ਰਹੀ ਜਿਹੜੀ ਤਗੜੇ ਪ੍ਰਾਈਵੇਟ ਸਕੂਲਾਂ 'ਚ ਮਿਲ ਰਹੀ ਆ। ਉਹ ਸਿੱਖਿਆ ਨਹੀਂ ਮਿਲ ਰਹੀ ਜਿਵੇਂ ਕਿ ਬੱਚੇ ਪੂਰੇ ਸਾਜ਼ਿਸ਼ੀ ਹੋ ਜਾਣ, ਤਾਂ ਕਿ ਬੱਚੇ ਪੂਰੇ, ਅਸੀਂ ਤਾਂ ਸਕੂਲਾਂ ਦੇ ਵਿੱਚ ਕਾਨੂੰਨ ਵੀ ਨਹੀਂ ਪੜ੍ਹਾਏ ਤਾਂ ਕਿ ਇਹ ਕਾਨੂੰਨ ਦੇ ਪ੍ਰਤੀ ਜਾਗਰੂਕ ਨਾ ਹੋ ਜਾਣ। ਤੇ ਹਲੇ ਤੱਕ ਲੋਕ ਕਿੰਨੇ ਕੁ ਜਾਗਦੇ ਆ, ਤੁਸੀਂ ਇਹ ਤਾਂ ਨਹੀਂ ਪੁੱਛ ਰਹੇ? ਇਹ ਪੁੱਛ ਰਹੇ ਆ, ਕੀ ਕਰ ਰਹੇ ਆ? ਇਹ ਲੋਕੋ ਵਾਕਈ ਪੁੱਛ ਰਹੇ ਵਾਲੇ ਵੀ ਇਹ ਕੀ ਕਰ ਰਹੇ ਵਾਲੇ ਲੋਕ ਕਿੰਨੇ ਕੁ ਜਾਗਦੇ ਆ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਲੈ ਕੇ, ਕਿੰਨੇ ਕੁ ਜਾਗਦੇ ਆ ਜੋਤੀਬਾ ਫੂਲੇ ਜੀ ਨੂੰ ਲੈ ਕੇ, ਕਿੰਨੇ ਕੁ ਜਾਗਦੇ ਆ ਸਵਿਤਰੀ ਬਾਈ ਫੂਲੇ ਜੀ ਨੂੰ, ਕਿੰਨੇ ਕੁ ਲੋਕ ਉਹਨਾਂ ਨੂੰ ਹਰੇ ਉਹਨਾਂ ਵਾਸਤੇ ਲਈ ਜਾਗਰੂਕ ਆ, ਕਿੰਨੇ ਕੁ ਲੋਕ ਉਹਨਾਂ ਵਾਸਤੇ ਲੜਾਈਆਂ ਲੜਨ ਵਾਲੇ ਆ। ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਕਿ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਇੱਕ ਪਾਸੇ ਤੁਸੀਂ ਫੋਟੋਆਂ ਲਵਾ ਰਹੇ ਆ ਦਫ਼ਤਰਾਂ ਦੇ ਵਿੱਚ, ਦੂਜੇ ਪਾਸੇ ਸਾਰਾ ਕੰਮ ਹੀ ਉਲਟ ਹੋ ਰਿਹਾ। ਲੋਕਾਂ ਨਾਲ ਧੱਕੇਸ਼ਾਹੀਆਂ ਜਿਹੜੀਆਂ ਕਿ ਬਾਬਾ ਸਾਹਿਬ bheem rao ambedkar Ji ਦੇ ਖਿਲਾਫ ਗਏ ਸੀ ਇਹਨਾਂ ਧੱਕੇਸ਼ਾਹੀਆਂ ਦੇ। ਔਰ ਤੁਸੀਂ ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਆ ਤਾਂ ਕਿ ਲੋਕਾਂ ਨਾਲ ਧੱਕੇਸ਼ਾਹੀ ਉਵੇਂ ਨਾ ਹੋਵੇ, ਉਹ ਵੀ ਹੋ ਰਹੀ ਆ। ਹੁਣ ਇਹ ਬੇਨਤੀ ਹੋ ਰਹੀ ਆ, ਜਿਹੜੇ ਲੋਕ ਛੂਆ ਛੂਤ ਨੂੰ ਜਾਣਦੇ ਆ, ਜਿਹੜੇ ਲੋਕ ਜਾਣਦੇ ਆ ਕਿਸੇ ਸਮੇਂ ਗਲਾਂ ਦੇ ਵਿੱਚ ਕੁੱਜੇ ਹੁੰਦੇ ਸੀ, ਪਿੱਛੇ ਝਾੜੂ ਹੁੰਦੇ ਸੀ, ਜਿਹੜੇ ਲੋਕ ਜਾਣਦੇ ਆ ਕਿ ਪਾਣੀ ਪੀਣ ਤੱਕ ਦੀ ਸਾਨੂੰ ਇਜਾਜ਼ਤ ਨਹੀਂ ਸੀ, ਤਾਂ ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਕਿ ਭਰਾਵੋ, ਸਾਨੂੰ ਚਾਹੀਦਾ ਕਿ ਸਰਕਾਰ ਨੂੰ ਅਸੀਂ ਦੱਸੀਏ ਕਿ ਭਾਈ ਸਾਹਿਬ ਅਸੀਂ ਜਾਗਰੂਕ ਹਾਂ। ਤੇ ਮੈਂ ਬੇਨਤੀ ਕਰਦਾ, ਕੋਈ ਤਰੀਕ ਰੱਖ ਲਓ, ਚਾਹੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਆ ਜਿਹੜੀ ਉਹ ਸਾਰੇ ਦੇਸ਼ ਦੇ ਨੂੰ ਕਹੋ WhatsApp Facebook ਤੇ ਪਾਉਣ। ਇਹਦੇ ਨਾਲ ਇੰਨਾ ਹੋ ਸਕਦਾ ਕਿ ਜਿਹੜਾ ਕਿਉਂਕਿ ਬਹੁਤ ਸਾਰੇ ਲੋਕ ਆ ਕਿ ਉਹ ਇਕੱਠ ਤੇ ਨਹੀਂ ਪਹੁੰਚ ਸਕਦੇ, ਜੇਕਰ ਇਕੱਠ ਰੱਖੋ ਵੀ ਤਾਂ ਉਹਦੇ ਨਾਲ ਪਤਾ ਲੱਗ ਜੂ ਕਿ ਭਾਈ ਬਾਬਾ ਸਾਹਿਬ ਨੂੰ ਲੈ ਕੇ ਹਲੇ ਤੱਕ ਲੋਕ ਜਾਗਰੂਕ ਆ ਤੇ ਆਪਦੇ ਪੁੱਠ ਕੰਡੇ ਹਲੇ ਹੋਰ ਅਪਣਾਉਣ ਤੇ ਉਹ ਇਹਨਾਂ ਲੋਕਾਂ ਨੂੰ ਭੁੱਲਣ। ਤੇ ਜਿਨ੍ਹਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਹੋਣ, ਜਿਨ੍ਹਾਂ ਲੋਕਾਂ ਨੇ ਸਾਨੂੰ ਹੱਕ ਲੈ ਕੇ ਦਿੱਤੇ ਹੋਣ, ਉਹਨਾਂ ਨੂੰ ਭੁੱਲਿਆ ਨਹੀਂ ਜਾ ਸਕਦਾ। ਇਹ ਮੈਂ ਏਜੰਸੀਆਂ ਨੂੰ ਤੇ ਸਰਕਾਰਾਂ ਨੂੰ ਬੇਨਤੀ ਕਰਦਾ, ਇਹੋ ਜਿਹੇ ਪੁੱਠ ਕੰਡੇ ਨਾ ਅਪਣਾਓ, ਇਹੋ ਜਿਹੇ ਕੰਮ ਨਾ ਕਰੋ। ਤੇ ਮੈਂ ਇੱਕ ਗੱਲ ਹੋਰ ਕਹਿਣਾ, ਜੋਤੀਬਾ ਫੂਲੇ ਜੀ, ਸਵਿਤਰੀ ਬਾਈ ਫੂਲੇ ਜੀ, ਬਾਬਾ ਸਾਹਿਬ bheem rao ambedkar Ji, ਇਹ ਲੋਕਾਂ ਦੀਆਂ ਤੁਸੀਂ ਮੂਰਤੀਆਂ ਤੁੜਵਾ ਤਾਂ ਸਕਦੇ ਆ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੇ ਵਸੇ ਹੋਏ ਆ ਇਹਨਾਂ ਨੂੰ ਬਾਹਰ ਨਹੀਂ ਕੱਢ ਸਕਦੇ। ਇਹ ਗੱਲ ਯਾਦ ਰੱਖ ਲਓ ਲੋਕੋ। ਜੇਕਰ ਵੋਟ ਪਾ ਕੇ ਤੁਸੀਂ ਕੋਈ ਆਪਦਾ ਸਰਪੰਚ ਚੁਣਿਆ, ਮੈਂਬਰ ਚੁਣਿਆ, ਜੇਕਰ ਤੁਸੀਂ ਆਪਦਾ ਕੋਈ ਸਰਬਸੰਮਤੀ ਜਿਹੜਾ ਕਹਿ ਲਓ, ਜਿਵੇਂ ਕਹਿ ਲਓ ਬਲਾਕ ਸੰਮਤੀ ਦਾ ਕੋਈ ਤੁਸੀਂ ਚੁਣ ਲਿਆ, ਜਾਂ ਤੁਸੀਂ ਐਮਸੀ ਚੁਣ ਲਿਆ, ਜਾਂ ਐਮਐਲਏ ਚੁਣ ਲਿਆ, ਜਾਂ ਤੁਸੀਂ ਮੰਤਰੀ ਚੁਣ ਲਿਆ, ਚਾਹੇ ਉਹ ਤੁਸੀਂ ਐਮਪੀ ਚੁਣ ਲਿਆ, ਚਾਹੇ ਉਹ ਕੋਈ ਚੁਣ ਲਿਆ, ਉਹ ਤੁਹਾਨੂੰ ਬਾਬਾ ਸਾਹਿਬ bheem rao ambedkar Ji ਦੀ ਦੇਣ। ਵੋਟ ਦਾ ਅਧਿਕਾਰ ਸਾਨੂੰ ਉਹਨਾਂ ਨੇ ਦਿੱਤਾ। ਨਹੀਂ ਇੱਥੇ ਮੇਲਿਆਂ 'ਚ ਚੱਕੀ ਰਾਇਆਂ ਨੂੰ ਕੌਣ ਪੁੱਛਦਾ? ਆਪਦਾ ਮੂਲ ਪਛਾਣੋ। ਬੜੇ ਵਾਰੀ ਕਿਹਾ ਤੁਸੀਂ ਸਿਹਤ ਸਿੱਖਿਆ ਵੱਲ ਧਿਆਨ ਮਾਰੋ, ਪਰ ਨਹੀਂ ਜਾਂਦਾ। ਉਹਨਾਂ ਨੇ ਤੁਹਾਡੇ ਤੋਂ ਇਹੀ ਚੀਜ਼ਾਂ ਖੋਹੀਆਂ ਤੇ ਅੱਜ ਉਹਦਾ ਹਲੇ ਵੇਖ ਰਹੇ ਵੀ ਕੀ ਕਰ ਰਹੇ ਆ। ਹਲੇ ਵੀ ਮੌਕਾ ਤੁਹਾਡੇ ਕੋਲ, ਸਕੂਲਾਂ ਵਾਸਤੇ ਟੀਚਰ ਮੰਗੋ, ਚਾਹੇ ਸਕੂਲਾਂ ਦੇ ਕਮਰੇ ਢਾਹ ਦਿਓ, ਬਿਲਡਿੰਗਾਂ ਢਾਹ ਦਿਓ, ਸਾਡੇ ਵਾਸਤੇ ਛੱਪਰ ਪਾ ਦਿਓ ਉੱਥੇ, ਚਾਹੇ ਤਬੇਲਾ ਕਲਾਸ ਲਾ ਦਿਓ ਸਾਡੀ, ਪਰ ਸਾਨੂੰ ਟੀਚਰ ਤੇ ਸਾਨੂੰ ਸਿੱਖਿਆ ਸਹੀ ਦੇ ਦਿਓ ਤਾਂ ਛੱਪਰਾਂ ਦੇ ਵਿੱਚ ਪੜ੍ਹ ਕੇ ਆਈਪੀਐਸ ਲੱਗ ਸਕਦੇ ਆ। ਜੇਕਰ ਸਰਕਾਰ ਚਾਹਵੇ ਤਾਂ ਤੁਸੀਂ ਚਾਹੋ, ਤੁਸੀਂ ਨਹੀਂ ਚਾਹੁੰਦੇ, ਸਰਕਾਰ ਤਾਂ ਚਾਹੁੰਦੀ ਨਹੀਂਗੀ, ਪਰ ਤੁਸੀਂ ਵੀ ਇਹ ਚੀਜ਼ਾਂ ਨਹੀਂ ਮੰਗਦੇ। ਹਸਪੀਟਲਾਂ 'ਚ ਡਾਕਟਰ ਮੰਗੋ, ਮਸ਼ੀਨਾਂ ਮੰਗੋ, ਰੁਜ਼ਗਾਰ ਮੰਗੋ, ਫ੍ਰੀ ਦੀਆਂ ਸਹੂਲਤਾਂ ਨਾ ਮੰਗੋ। ਫ੍ਰੀ ਦੀਆਂ ਸਹੂਲਤਾਂ ਮੰਗੋਗੇ ਤਾਂ ਤੁਹਾਡੇ ਤੇ ਬਿਜ਼ਨਸਮੈਨ ਰਾਜ ਕਰਨਗੇ ਔਰ ਆਪਾਂ ਖਤਮ ਹੋਵਾਂਗੇ। ਆ ਜਿਹੜਾ ਦਿਮਾਗ ਆ, ਇਹਦੋਂ ਉੱਤੇ ਉੱਤੇ ਸੋਚੋਗੇ ਜੋ ਕੁਛ ਮਰਜ਼ੀ ਪਾ ਲਓ, ਤੇ ਜੇਕਰ ਇਹਦੋਂ ਥੱਲੇ ਥੱਲੇ ਚਾਰ ਸੌ ਰੁਪਈਆ ਦਿਹਾੜੀ ਆ, ਇਹ ਯਾਦ ਰੱਖ ਲਓ। ਇਸ ਕਰਕੇ ਇਹਦੋਂ ਉੱਤੋਂ ਉੱਤੇ ਸੋਚੋ ਕਿ ਤੁਸੀਂ ਕੀ ਕਰਨਾ। ਥੱਲੋਂ ਥੱਲੋਂ ਦਿਹਾੜੀ ਆ, ਇਹ ਸਰੀਰ ਸਿਰਫ ਚਾਰ ਸੌ ਰੁਪਈਏ ਦੇ ਵਿੱਚ ਵਾਹਿਆ ਜਾ ਸਕਦਾ, ਉੱਤੋਂ ਲੱਖਾਂ ਰੁਪਈਏ ਕਮਾ ਲਓ। ਅੰਬਾਨੀ ਦੀ ਉਮਰ ਦੇ ਕਿੰਨੇ ਬੰਦੇ ਬੈਠੇ ਆ, ਉਹ ਚਾਰ ਸੌ ਰੁਪਈਏ ਦਿਹਾੜੀ ਕਰਦੇ ਆ, ਤੇ ਅੰਬਾਨੀ ਤੇ ਕਈਆਂ ਤੋਂ ਬਹੁਤ ਜ਼ਿਆਦਾ ਛੋਟਾ ਹੋਊਗਾ ਤੇ ਉਹ ਕਰੋੜਾਂ ਅਰਬਾਂ ਰੁਪਈਆ ਕਮਾਉਂਦਾ। ਯਾਦ ਰੱਖੋ, ਦਿਮਾਗ ਦੇ ਕਮਾਲ ਆ। ਦਿਮਾਗ ਵਰਤ ਕੇ ਆਪਾਂ ਸਿਹਤ, ਸਿੱਖਿਆ, ਰੁਜ਼ਗਾਰ ਮੰਗੀਏ ਤਾਂ ਕਿ ਸਾਡੇ ਤੇ ਆ ਜਿਹੜੇ ਸਾਡੇ ਪੁਰਖਿਆਂ ਤੇ ਕਰ ਰਹੇ ਆ ਇਹ ਕੰਮ ਨਾ ਹੋਣ। ਤਾਂ ਮੈਂ ਬੇਨਤੀ ਕਰਦਾ, ਲੋਕ ਹਲੇ ਜਾਗਰੂਕ ਆ, ਤੇ ਮੈਂ ਬੇਨਤੀ ਕਰਦਾ bheem rao ambedkar Ji ਨੂੰ ਜਾਣਨ ਵਾਲੇ ਜਿੰਨੇ ਵੀ ਵਿਅਕਤੀ ਆ, ਭਾਈ ਸਾਹਿਬ, ਇਹ ਚੀਜ਼ਾਂ ਡੀਪੀਆਂ ਲਾਓ, ਤੁਸੀਂ ਕੋਈ ਵੀ ਇੱਕ ਤਰੀਕ ਰੱਖੋ, ਵਿਖਾਓ ਕਿ ਹਾਂ ਭਾਈ ਅਸੀਂ ਜਾਗਰੂਕ ਹੈਗੇ ਹਾਂ, ਹਲੇ ਅਸੀਂ ਹਲੇ ਮਰੇ ਨਹੀਂ। ਭਾਵੇਂ ਸਾਡੇ ਕੋਲੋਂ ਸਿਹਤ ਖੋਹ ਲਈ, ਚਾਹੇ ਰੁਜ਼ਗਾਰ ਖੋਹ ਲਿਆ, ਚਾਹੇ ਸਿੱਖਿਆ ਖੋਹ ਲਈ, ਅਸੀਂ ਫਿਰ ਵੀ ਜਾਗਰੂਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਭਰਾਵੋ ਮੈਂ ਕੁਝ ਗਲਤ ਬੋਲ ਬੈਠਾ ਹਾਂ, ਉਹਦੇ ਵਾਸਤੇ ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।